ਇਹ ਕਾਲਾ ਤੇ ਇੱਕ ਗੋਰਾ ਇਹ ਕੀ ਕਹਿੰਦੇ ਆ ਕਹਿੰਦਾ ਨਾ ਆਪਣੇ ਸਾਈ ਬੁੱਲੇ ਸ਼ਾਹ ਜੀ ਕਹਿੰਦੇ ਆ ਕਹਿੰਦਾ ਮੈਂ ਕਾਲਾ ਤੇ ਮੇਰਾ ਯਾਰ ਵੀ ਕਾਲਾ ਉਹ ਬਰਮਾਦਮਾ ਦਾ ਰੰਗ ਵਾਲਾ ਮੈਂ ਕਾਲਾ ਤੇ ਮੈਂਡਾ ਯਾਰ ਵੀ ਕਾਲਾ ਤੇ ਅਸੀਂ ਕਾਲੇ ਲੋਕ ਸਦੀਂਦੇ ਦੂਰ ਪਹਾੜ ਦਾ ਸੁਰਮਾ ਵੀ ਕਾਲਾ ਤੇ ਲੋਕੀ ਅੱਖੀਆਂ ਵਿੱਚ ਪਵੀਂਦੇ ਕੁਰਾਨ ਸ਼ਰੀਫ ਦੇ ਕਦੇ ਲਫ਼ਜ਼ ਵੇਖਿਆ ਕੁਰਾਨ ਸ਼ਰੀਫ ਦੇ ਸਬੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਦੇ ਸ਼ਬਦ ਦੇਖਿਆ ਗੀਤਾਂ ਦੇ ਦੇਖਿਆ ਬਾਈਬਲ ਦੇ ਦੇਖਿਆ ਜੇਕਰ ਦੇਖਿਆ ਤਾਂ ਮੈਨੂੰ ਜਵਾਬ ਦੇਣ ਮੈਂ ਇੱਕ ਵਾਰ ਲਿਖੀ ਹੈ ਉਹ ਵਾਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਵੈਸੇ ਤਾਂ ਮੈਂ ਰਿਕਾਰਡ ਕਰਾਉਣੀ ਹੈ ਪਰ ਮੈਂ ਹੁਣ ਸਾਂਝੀ ਕਰਾਂਗਾ ਤਾਂ ਕਿ ਮੇਰੀ ਆਵਾਜ਼ ਉੱਥੋਂ ਤੱਕ ਪਹੁੰਚੇ ਉਹ ਗੱਲ ਸੁਣੀਆ ਮਰਿੰਦਰ ਰਾਜਿਆ ਓਏ ਗੱਲ ਸੁਣੀਆ ਮਰਿੰਦਰ ਰਾਜਿਆ ਤੇਰੇ ਪਤੇ ਦੀ ਕਹਾ ਬੜੰਗ ਤੂੰ ਮੱਥਾ ਛੇੜੀ ਕੋਮ ਨਾਲ ਲਾਲਿਆ ਓਏ ਮੱਥਾ ਜਿਹੜੀ ਕੋਮ ਨਾਲ ਲਾਲਿਆ ਓਨੂੰ ਕਹਿੰਦੇ ਮਸਬੀ ਸਿੰਘ ਤੂੰ ਆਪੇ ਛੇੜਿਆ ਟੂਮਣਾ ਓਏ ਤੂੰ ਆਪੇ ਛੇੜਿਆ ਟੂਮਣਾ ਕਿਹੜਾ ਲੜਦਾ ਵਾਂਗ ਭਰੰਡ ਇਹ ਪੱਕੇ ਬੜੇ ਐ ਮਸਬ ਦੇ ਓਏ ਇਹ ਪੱਕੇ ਬੜੇ ਐ ਮਸਬ ਦੇ ਤੇ ਤੂੰ ਆਪੇ ਕਰੇ ਤੜੰਗ ਹੁਣ ਖੁੰਝੇ ਤੈਨੂੰ ਲਾਉਣਗੇ ਓਏ ਹੁਣ ਖੁੰਝੇ ਤੈਨੂੰ ਲਾਉਣਗੇ ਕਾਂਢਿਕ ਕੇ ਸਭ ਵੱਲ ਰੰਗ ਤੂੰ ਤੇ ਆਪਣਾ ਰੰਗ ਵਿਖਾ ਗਏ ਓਏ ਰਾਜਾ ਓਏ ਤੂੰ ਤਾਂ ਆਪਣਾ ਰੰਗ ਵਿਖਾ ਗਿਓ ਕਾਲਾ ਦੇਖਿਆ ਨਾ ਦਾ ਰੰਗ کیا વાત ਬੋਲਾ ਓਏ ਕਾਲਾ ਦੇਖੀ ਨਾ ਪਾਲੀ ਵਿੱਚ ਬਦਲਿਆ ਗਰਗਟਵਾ ਗਿਆ ਓਏ ਓਏ ਤੂੰ ਤਾਂ ਪਾਲੀ ਵਿੱਚ ਬਦਲਿਆ ਗਰਗਟਵਾ ਗਿਆ ਓਏ ਹੱਥ ਜੋੜਨਾ ਮਾਫੀਆਂ ਮੰਗ ਓਏ ਇਹ ਉਹ ਅਣਖੀਲੇ ਸੂਰਮੇ ਓਏ ਇਹ ਉਹ ਅਣਖੀਲੇ ਸੂਰਮੇ ਲਾਏ ਸ਼ੀਸ਼ ਦਿੱਲੀ ਚੋਂ ਚੱਲ ਸ਼ੀਸ਼ ਦਿੱਲੀ ਚੋ ਕੱਕ ਮੈਨੂੰ ਲੱਗਦਾ ਇਹਨਾਂ ਦੇ ਇਤਿਹਾਸ ਦਾ ਓਏ ਮੈਨੂੰ ਲੱਗਦਾ ਸਾਡੇ ਇਤਿਹਾਸ ਦਾ ਓਏ ਤੈਨੂੰ ਪਤਾ ਨਹੀਂ ਓ ਕੱਕ ਓ ਮੈਨੂੰ ਲੱਗਦਾ ਤੈਨੂੰ ਪਤਾ ਨਹੀਂ ਓ ਕੱਕ ਓ ਸਰਕਾਰਾਂ ਰੋਕ ਨਾ ਸਕੀਆਂ ਓਏ ਉਹ ਸਰਕਾਰਾਂ ਰੋਕ ਨਾ ਸਕੀਆਂ ਉਹ ਜਿੰਨਾ ਲਾਲੇ ਪੈਰ ਲੱਖ ਓਏ ਉਹ ਦੀ ਬਾਰ ਮਾਹੀ ਦਾਦੀ ਚੰਦਰੀ ਮਾਹੀ ਮਰ ਜਾਣਾ ਸ਼ਾਇਰ ਆ ਮੈਂ ਸਹਿਤਿਕ ਪੱਖ ਦੇ ਨਾਲ ਜੁੜਿਆ ਹੋਇਆ ਕਾਫੀ ਟਾਈਮ ਤੋਂ ਮਰ ਜਾਣਾ ਸ਼ਾਇਰ ਮੇਰਾ ਪੇਚ ਚੱਲਦਾ ਸੋ ਕਹਿੰਦਾ ਠੀਕ ਹੈ ਦਾ ਕਹਿੰਦਾ ਉਹਦੀ ਮਾਰ ਮਾਹੀ ਡਾਡੀ ਚੰਦਰੀ ਕਦੇ ਮਾਰਦਾ ਨਹੀਂ ਉਹ ਲੱਤ ਉਹਦੀ ਮਾਰ ਮਾਹੀ ਡਾਡੀ ਚੰਦਰੀ ਕਦੇ ਮਾਰਦਾ ਨਹੀਂ ਉਹ ਮਤ ਉਹ ਜਦ ਵੀ ਮਾਰੇ ਮਰ ਜਾਣਿਆ ਓਏ ਉਹ ਜਦ ਵੀ ਮਾਰੇ ਮਰ ਜਾਣਿਆ ਓਏ ਮਾਰੇ ਬੰਦੇ ਦੀ ਮਤ बंदे जी मात